ਚੰਡੀਗੜ੍ਹ 'ਚ ਮੇਅਰ ਦੀ ਚੋਣ ਲਈ ਕਾਂਗਰਸ ਤੇ ਆਪ ਵਿਚਾਲੇ ਹੋਇਆ ਗੱਠਜੋੜ। ਆਪ ਦਾ ਹੋਏਗਾ ਮੇਅਰ ਉਮੀਦਵਾਰ ਤਾਂ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਕਾਂਗਰਸ ਦੇ ਹਿੱਸੇ। ਬੀਜੇਪੀ ਬੋਲੀ, ਮੇਅਰ ਤਾਂ ਸਾਡਾ ਹੀ ਬਣੇਗਾ। ਕੀ 2024 ਲਈ ਪੰਜਾਬ 'ਚ ਵੀ ਹੋਏਗਾ ਤੇ ਕਾਂਗਰਸ ਤੇ ਆਪ ਵਿਚਾਲੇ ਗੱਠਜੋੜ? ਆਪ ਬੋਲੀ, ਹਾਈਕਮਾਨ ਦਾ ਫੈਸਲਾ ਹੋਏਗਾ ਮਨਜ਼ੂਰ। ਅਕਾਲੀ ਦਲ ਬੋਲਿਆ, ਚੰਡੀਗੜ੍ਹ ਜ਼ਰੀਏ ਗੁਪਤ ਰਿਸ਼ਤੇ ਤੋਂ ਉੱਠਿਆ ਪਰਦਾ। 2024 ਦੀਆਂ ਲੋਕ ਸਭਾ ਚੋਣਾਂ ਇਕੱਲੇ ਲੜੇਗੀ ਬਹੁਜਨ ਸਮਾਜ ਪਾਰਟੀ। ਮਾਇਆਵਤੀ ਨੇ ਕੀਤਾ ਐਲਾਨ, ਕਿਹਾ ਕਿਸੇ ਨਾਲ ਨਹੀਂ ਕਰਾਂਗੇ ਗੱਠਜੋੜ, ਅਲਾਇੰਸ ਨਾਲ ਹੁੰਦਾ ਹੈ ਜ਼ਿਆਦਾ ਨੁਕਸਾਨ। ਪੰਜਾਬ 'ਚ ਅਕਾਲੀ ਦਲ ਨਾਲ ਗੱਠਜੋੜ ਤੇ ਸਥਿਤੀ ਸਪਸ਼ਟ ਨਹੀਂ। ਪੰਜਾਬ 'ਚ ਪੰਚਾਇਤ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼। ਇਸ ਹਫ਼ਤੇ ਦੇ ਅਖੀਰ ਤੱਕ ਭੰਗ ਹੋ ਸਕਦੀਆਂ ਨੇ ਪੰਚਾਇਤਾਂ। ਸਰਕਾਰ ਨੇ ਪ੍ਰਬੰਧਕ ਲਾਉਣ ਲਈ ਜ਼ਿਲ੍ਹਾ ਅਫਸਰਾਂ ਤੋਂ ਮੰਗੀ ਲਿਸਟ। ਮਾਰਚ ਤੱਕ ਚੋਣਾਂ ਹੋਣ ਦੀ ਸੰਭਾਵਨਾ। ਇੰਤਕਾਲ ਨੂੰ ਲੈ ਕੇ ਪੰਜਾਬ ਭਰ 'ਚ ਲੱਗੇ ਵਿਸ਼ੇਸ਼ ਕੈਂਪ। ਮੌਕੇ ਤੇ ਲਟਕੇ ਪਏ ਇੰਤਕਾਲਾਂ ਦਾ ਕੀਤਾ ਨਿਪਟਾਰਾ। ਸੀਐਮ ਬੋਲੇ, ਲੋਕਾਂ ਦੀ ਖੱਜਲ ਖੁਆਰੀ ਘਟਾਉਣੀ ਹੈ ਸਾਡਾ ਮਕਸਦ। ਕਪੂਰਥਲਾ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਏ ਸੁਖਪਾਲ ਖਹਿਰਾ। ਸੁਭਾਨਪੁਰ ਥਾਣੇ 'ਚ ਦਰਜ ਮਾਮਲੇ 'ਚ ਬੇਲ ਹੋਈ ਮਨਜ਼ੂਰ। ਇੱਕ ਮਹਿਲਾ ਨੇ ਖਹਿਰਾ ਤੇ ਧਮਕਾਉਣ ਦੇ ਲਾਏ ਸੀ ਇਲਜ਼ਾਮ। ਪੰਜਾਬ 'ਚ ਇੱਕ ਵਾਰ ਫਿਰ ਇਕੱਠੀਆਂ ਹੋਈਆਂ ਕਿਸਾਨ ਜਥੇਬੰਦੀਆਂ। ਜਲੰਧਰ 'ਚ ਹੋਈ ਮੀਟਿੰਗ 'ਚ ਕਿਸਾਨ ਲੀਡਰਾਂ ਨੇ ਕੀਤਾ ਐਲਾਨ, ਕਿਹਾ ਕੱਲ 37 ਕਿਸਾਨ ਜਥੇਬੰਦੀਆਂ ਕਰਨਗੀਆਂ ਮੀਟਿੰਗ। ਰਾਜਸਥਾਨ ਦੇ ਸੀਐਮ ਭਜਨ ਲਾਲ ਸ਼ਰਮਾ ਤੇ ਐਸਜੀਪੀਸੀ ਨੇ ਸਾਧੇ ਨਿਸ਼ਾਨੇ। ਜਨਸਭਾ ਦੌਰਾਨ ਸਤਿ ਸ਼੍ਰੀ ਅਕਾਲ ਨਾ ਬੋਲ ਸਕਣ ਤੇ ਜਤਾਇਆ ਇਤਰਾਜ਼। ਗੁਰਚਰਨ ਗਰੇਵਾਲ ਬੋਲੇ, ਜੇ ਲੀਡਰ ਹੀ ਭੁੱਲ ਜਾਣ ਜੈਕਾਰੇ ਤਾਂ ਕਿਵੇਂ ਬਚੇਗਾ ਦੇਸ਼। 22 ਜਨਵਰੀ ਨੂੰ ਹਰਿਆਣਾ 'ਚ ਰਹੇਗਾ ਡਰਾਈ ਡੇ। ਬੰਦ ਰਹਿਣਗੇ ਸ਼ਰਾਬ ਦੇ ਠੇਕੇ। ਪ੍ਰਾਣ ਪ੍ਰਤਿਸ਼ਠਾ ਦੇ ਮੱਦੇਨਜ਼ਰ ਹਰਿਆਣਾ ਸਰਕਾਰ ਨੇ ਲਿਆ ਫੈਸਲਾ। ਮੁਕਤਸਰ ਦੇ ਮਾਘੀ ਮੇਲੇ ਤੋਂ ਬਾਅਦ ਨਿਹੰਗ ਸਿੰਘਾਂ ਨੇ ਕੱਢਿਆ ਮੁਹੱਲਾ, ਦਿਖਾਏ ਜੰਗਜੂ ਕਰਤੱਵ। ਘੋੜ ਦੌੜਾਂ ਰਹੀਆਂ ਖਿੱਚ ਧੱਕੇ। News18 ਦੇ ਖਾਸ ਸ਼ੋਅ ਰਾਈਜ਼ਿੰਗ ਪੰਜਾਬ ਦੇ ਮੰਚ ਤੇ ਬੋਲੇਗੀ ਸਰਕਾਰ। ਲੋਕ ਮੁੱਦਿਆਂ ਬਾਰੇ ਹੋਣਗੇ ਸਵਾਲ। ਕਿੰਨਾ ਵਿਕਸਿਤ ਹੋਇਆ ਪੰਜਾਬ, ਸਰਕਾਰ ਤੋਂ ਮੰਗਾਂਗੇ ਹਿਸਾਬ। ਕੱਲ ਸਵੇਰੇ 10 ਵਜੇ ਤੋਂ ਲਗਾਤਾਰ।
ਨਵੇਂ ਵਿਜ਼ਨ ਤੇ ਲੀਡਰਸ਼ਿਪ ਕਿੰਨੀਆਂ ਚੁਣੌਤੀਆਂ ਹੋਈਆਂ ਹੱਲ, ਬਿਹਤਰ ਪਾਲਿਸੀਜ਼ ਦੇ ਨਾਲ ਕਿਸ ਤਰ੍ਹਾਂ ਪੰਜਾਬ ਵਧ ਰਿਹਾ ਬੁਲੰਦੀਆਂ ਵੱਲ। News18 ਦੇ ਮੰਚ ਤੇ ਇਕੱਠੇ ਹੋਣਗੇ ਸਭ ਤੋਂ ਵੱਡੇ ਲੀਡਰਸ ਤੇ ਮਿਲਣਗੇ ਜ਼ਰੂਰੀ ਸਵਾਲਾਂ ਦੇ ਜਵਾਬ। ਰਾਈਜ਼ਿੰਗ ਪੰਜਾਬ, ਮੰਗਲਵਾਰ ਸਵੇਰੇ 11 ਵਜੇ ਤੋਂ ਸਿਰਫ News18 Punjab Haryana ਤੇ।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਾਂਗੇ ਇੰਡੀਆ ਦੇ ਟ੍ਰੇਲਰ ਤੋਂ। ਇੰਡੀਆ ਦਾ ਟ੍ਰੇਲਰ ਅਸੀਂ ਕਿਉਂ ਕਹਿ ਰਹੇ ਹਾਂ? ਇੰਡੀਆ ਗੱਠਜੋੜ ਨਾਮ ਹੈ ਉਹਨਾਂ ਸਾਰੀਆਂ ਪਾਰਟੀਆਂ ਦਾ ਜਿਹੜੀਆਂ ਬੀਜੇਪੀ ਦੇ ਖਿਲਾਫ ਲੋਕ ਸਭਾ ਚੋਣਾਂ ਦੇ ਲਈ ਇਕੱਠੀਆਂ ਹੋ ਰਹੀਆਂ ਨੇ ਤੇ ਜਿਨ੍ਹਾਂ 'ਚ ਸੀਟਾਂ ਦੀ ਵੰਡ ਨੂੰ ਲੈ ਕੇ ਮੰਥਨ ਚੱਲ ਰਿਹਾ। ਪਰ ਇਸ ਸਭ ਦੇ ਵਿੱਚ ਇੱਕ ਟ੍ਰੇਲਰ ਸਾਹਮਣੇ ਆਇਆ ਚੰਡੀਗੜ੍ਹ ਮੇਅਰ ਚੋਣ ਦੇ ਰੂਪ ਦੇ ਵਿੱਚ, ਔਰ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਮੇਅਰ ਦੀ ਚੋਣ ਲੜ ਰਹੀਆਂ ਨੇ। ਹਾਲਾਂਕਿ ਦੋਨਾਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਉਤਾਰ ਦਿੱਤੇ ਸੀ, ਪਰ ਗੱਠਜੋੜ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਗਿਆ ਸੀ ਤੇ ਅਖੀਰ ਉਹ ਗੱਠਜੋੜ ਸਿਰੇ ਚੜ ਗਿਆ। ਫਿਲਹਾਲ ਇਹ ਕਿਹਾ ਜਾ ਰਿਹਾ ਕਿ ਮੇਅਰ ਦੀ ਚੋਣ ਲਈ ਹੈ, ਅੱਗੇ ਪੰਜਾਬ ਨੂੰ ਲੈ ਕੇ ਜਾਂ ਦਿੱਲੀ ਨੂੰ ਲੈ ਕੇ ਕੀ ਹੋਣਾ ਹੈ, ਇਹ ਫੈਸਲਾ ਹਲੇ ਹਾਈ ਕਮਾਨ ਨੇ ਕਰਨਾ ਹੈ। ਪਰ ਚੰਡੀਗੜ੍ਹ ਦੇ ਵਿੱਚ ਇਸ ਗੱਠਜੋੜ ਨਾਲ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਣੀ ਜਿੱਤ ਨੂੰ ਨਿਸ਼ਚਿਤ ਮੰਨ ਕੇ ਚੱਲ ਰਹੀ ਹੈ, ਕਿਉਂਕਿ ਗਿਣਤੀ ਦੇ ਹਿਸਾਬ ਨਾਲ ਉਹਨਾਂ ਦੇ ਕੋਲ, ਦੋਨਾਂ ਪਾਰਟੀਆਂ ਕੋਲੇ ਸਫੀਸ਼ੀਐਂਟ ਗਿਣਤੀ ਹੈ ਜਿਸ ਨਾਲ ਉਹ ਮੇਅਰ ਬਣਾ ਸਕਦੇ ਨੇ। ਪਰ ਇਸ ਸਭ ਦੇ ਵਿੱਚ ਦਾਅਵਾ ਬੀਜੇਪੀ ਵੀ ਕਰ ਰਹੀ ਹੈ ਕਿ ਮੇਅਰ ਤਾਂ ਸਾਡਾ ਹੀ ਬਣੇਗਾ। ਬੀਜੇਪੀ ਕਿਸ ਆਧਾਰ ਤੇ ਦਾਅਵਾ ਕਰ ਰਹੀ ਹੈ, ਇਹ ਵੀ ਹਾਲੇ ਇਸ ਦੇ ਪਿੱਛੇ ਬਹੁਤ ਕੁਝ ਜਿਹੜਾ ਹੈ ਸੋਚਣ ਦੀ ਜ਼ਰੂਰਤ ਹੈ। ਪਰ ਆਪ ਕਾਂਗਰਸ ਦੇ ਗੱਠਜੋੜ ਤੋਂ ਬਾਅਦ ਵੱਡੀ ਸਿਆਸੀ ਹਲਚਲ ਇਹ ਹੈ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਟੁੱਟ ਭੱਜ ਦਾ ਵੀ ਖਤਰਾ ਖੜਾ ਹੋ ਗਿਆ। ਕੌਂਸਲਰਾਂ ਨੂੰ ਸੇਫ ਜਗ੍ਹਾ ਤੇ ਸ਼ਿਫਟ ਕੀਤਾ ਜਾ ਰਿਹਾ ਹੈ। 18 ਜਨਵਰੀ ਨੂੰ ਚੰਡੀਗੜ੍ਹ ਮੇਅਰ ਦੀ ਚੋਣ ਹੋਣੀ ਹੈ ਔਰ ਇੱਕ ਪਾਸੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਮਿਲ ਕੇ ਖੜੀਆਂ ਨੇ ਤੇ ਦੂਸਰੇ ਪਾਸੇ ਬੀਜੇਪੀ ਖੜੀ ਹੈ। ਬੀਜੇਪੀ ਦੇ ਕੋਲ 14 ਕੌਂਸਲਰ ਨੇ ਔਰ ਇੱਕ ਵੋਟ ਉਹਨਾਂ ਦੇ ਕੋਲ ਐਮਪੀ ਦੀ ਹੈ, ਕਿਰਨ ਖੇਰ ਬੀਜੇਪੀ ਦੇ ਐਮਪੀ ਨੇ, ਯਾਨੀ 15 ਵੋਟਾਂ ਲੈ ਕੇ ਬੀਜੇਪੀ ਚੱਲ ਰਹੀ ਹੈ। ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੀ ਹੈ, ਜੋ ਮੰਨਿਆ ਜਾ ਰਿਹਾ ਕਿ ਉਹ ਬੀਜੇਪੀ ਦੇ ਖਾਤੇ ਪਿਛਲੀ ਵਾਰ ਵੀ ਚਲੀ ਗਈ ਸੀ। ਪਰ ਆਮ ਆਦਮੀ ਪਾਰਟੀ ਕੋਲ 13 ਵੋਟਾਂ ਨੇ ਤੇ ਕਾਂਗਰਸ ਦੇ ਕੋਲ 7 ਵੋਟਾਂ ਨੇ, ਉਹਨਾਂ ਦੀ ਗਿਣਤੀ ਮਿਲਾ ਕੇ 20 ਬਣਦੀ ਹੈ। ਸੋ ਐਸੇ ਵਿੱਚ ਇਹ ਜਿਹੜਾ ਜੋੜ ਘਟਾਓ ਹੈ, ਇਹ ਕਿਸ ਕਰਵਟ ਬੈਠੇਗਾ ਮੇਅਰ ਦੀ ਚੋਣ ਨੂੰ ਲੈ ਕੇ, ਇਹ ਦੇਖਣਾ ਬੜਾ ਦਿਲਚਸਪ ਹੋਏਗਾ।
ਬਹੁਤ ਹੋਣਹਾਰ।
ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੀ ਪਿਕਚਰ ਭਾਵੇਂ ਲੋਕ ਸਭਾ ਚੋਣਾਂ ਦੇ ਵਿੱਚ ਨਜ਼ਰ ਆਵੇਗੀ, ਪਰ ਚੰਡੀਗੜ੍ਹ 'ਚ ਇਸ ਪਿਕਚਰ ਦਾ ਟ੍ਰੇਲਰ ਲਾਂਚ ਹੋ ਗਿਆ, ਜਿੱਥੇ ਮੇਅਰ ਦੀ ਚੋਣ ਨੂੰ ਲੈ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗੱਠਜੋੜ ਹੋ ਗਿਆ ਤੇ ਦੋਹਾਂ ਦੇ ਵਿਚਾਲੇ ਸਹਿਮਤੀ ਬਣੀ ਹੈ ਕਿ ਮੇਅਰ ਦੀ ਚੋਣ ਆਮ ਆਦਮੀ ਪਾਰਟੀ ਦਾ ਉਮੀਦਵਾਰ ਲੜੇਗਾ, ਜਦਕਿ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਕਾਂਗਰਸ ਦਾ ਉਮੀਦਵਾਰ ਮੈਦਾਨ ਦੇ ਵਿੱਚ ਹੋਵੇਗਾ। ਇਸ ਸਹਿਮਤੀ ਦਾ ਐਲਾਨ ਖੁਦ ਕਾਂਗਰਸ ਦੇ ਵੱਡੇ ਆਗੂ ਪਵਨ ਕੁਮਾਰ ਬਾਂਸਲ ਨੇ ਕੀਤਾ।
जो मेयर की पोस्ट है वो आप पार्टी लड़ेगी, आम आदमी पार्टी, और जो दूसरे नीचे दो हैं, सीनियर डिप्टी मेयर और डिप्टी मेयर, वो दोनों कांग्रेस से लड़ेंगे। आपस में उसी के हिसाब से नॉमिनेशन पेपर्स विड्रॉ करके आपस में वो इनकी हमारी आम सहमति है और इसका नतीजा ये होगा कि एक बहुत बहुमत से, अच्छे बहुमत से हमारे कैंडिडेट जो इस गठबंधन के हैं, इंडिया ब्लॉक के, वो सफल होंगे।
ਤੇ ਆਮ ਆਦਮੀ ਪਾਰਟੀ ਨੇ ਇਸ ਗੱਠਜੋੜ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਚੰਡੀਗੜ੍ਹ 'ਚ ਆਪ ਦਾ ਮੇਅਰ ਬਣਨ ਤੇ ਦਿੱਲੀ ਦੀ ਤਰ੍ਹਾਂ ਹੀ ਸਿਟੀ ਬਿਊਟੀਫੁਲ ਦਾ ਵੀ ਵਿਕਾਸ ਹੋਵੇਗਾ।
चंडीगढ़ में भी आम आदमी पार्टी का मेयर जैसे ही बनेंगे तो जैसे दिल्ली के अंदर विकास हो रहा है नगर निगम के अंदर, वैसे ही चंडीगढ़ के अंदर भी वो सारे प्लान्स, वो सारी चीजें लागू की जाएंगी और चंडीगढ़ में राजनीति का एक नया दौर शुरू होगा।
ਗੱਠਜੋੜ ਹੋਇਆ ਤਾਂ ਪਾਰਟੀ ਆਗੂਆਂ ਦਾ ਐਕਸ਼ਨ ਵੀ ਨਜ਼ਰ ਆਇਆ ਤੇ ਮੇਅਰ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ ਜਸਬੀਰ ਬੰਟੀ ਨੇ ਆਪਣਾ ਪਰਚਾ ਵਾਪਸ ਲੈ ਲਿਆ ਤੇ ਹੁਣ ਇਸ ਅਹੁਦੇ ਦੇ ਲਈ ਚੋਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕੁਲਦੀਪ ਕੁਮਾਰ ਲੜਨਗੇ। ਇਸੇ ਤਰ੍ਹਾਂ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਆਪ ਦੇ ਉਮੀਦਵਾਰਾਂ ਨੇ ਆਪਣੀ ਨੋਮੀਨੇਸ਼ਨ ਵਾਪਸ ਲਈ। ਉਧਰ ਜਸਬੀਰ ਬੰਟੀ ਨੇ ਕਿਹਾ ਕਿ ਆਪਣੀ ਪਾਰਟੀ ਦੇ ਨਾਲ ਖੜੇ ਨੇ ਤੇ ਸ਼ਹਿਰ ਦੇ ਵਿਕਾਸ ਦੇ ਲਈ ਮਿਲ ਕੇ ਕੰਮ ਕਰਨਗੇ।
ਸਹਿਮਤੀ ਇਦਾਂ ਹੋਈ ਹੈ ਜੇ ਸਾਡੇ ਜਸਬੀਰ ਬੰਟੀ ਜੀ ਕਾਉਂਸਲਰ ਨੇ, ਇਹਨਾਂ ਨੇ ਵਿਡਰਾਅ ਕੀਤਾ ਮੇਅਰ ਦੀ ਪੋਸਟ ਤੋਂ ਔਰ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਤੇ ਗੁਰਪ੍ਰੀਤ ਗਾਬੀ ਜੀ ਤੇ ਉਹਨਾਂ ਨੂੰ ਬਣਾਇਆ ਜਾਏਗਾ ਸੀਨੀਅਰ ਡਿਪਟੀ ਮੇਅਰ ਔਰ ਨੇਹਾ ਜਿਹੜੀ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਉਹਨੇ ਵਿਡਰਾਅ ਕੀਤਾ ਔਰ ਡਿਪਟੀ ਮੇਅਰ ਦੀ ਪੋਸਟ ਤੇ ਉਹਨਾਂ ਦੀ ਜਿਹੜੀ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਉਹਨੇ ਵਿਡਰਾਅ ਕੀਤਾ ਔਰ ਸਾਡੀ ਤਰਫ ਤੋਂ ਨਿਰਮਲਾ ਦੇਵੀ ਹੈ, ਉਹ ਜਿਹੜੀ ਹੈਗੀ ਹੈ ਉਹ ਕੈਂਡੀਡੇਟ ਹੋਣਗੇ।
ਠੀਕ ਹੈ, ਜੋ ਪਾਰਟੀ ਦਾ ਡਿਸੀਜਨ ਹੈ ਜੀ, ਜੇ ਸ਼ਹਿਰ ਨੂੰ ਡਿਵੈਲਪਮੈਂਟ ਲਈ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਜੋ ਪਾਰਟੀ ਨੇ ਕੀਤਾ, ਪਾਰਟੀ ਨੇ ਟਿਕਟ ਦਿੱਤੀ, ਪਾਰਟੀ ਨੇ ਮੇਅਰ ਵਾਸਤੇ ਖੜਾ ਕੀਤਾ, ਪਾਰਟੀ ਨੇ ਜੋ ਆਦੇਸ਼ ਹੈ ਪਾਰਟੀ ਦੇ ਨਾਲ ਹੈ ਜੀ।
ਮੇਅਰ ਦੀ ਚੋਣ ਦੇ ਲਈ ਭਖੇ ਮਾਹੌਲ ਦੇ ਵਿਚਾਲੇ ਅਕਾਲੀ ਦਲ ਦੇ ਕੌਂਸਲਰ ਹਰਦੀਪ ਸਿੰਘ News18 ਦੇ ਨਾਲ ਮੁਖਾਤਿਬ ਹੋਏ ਤੇ ਕਿਹਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਲਈ ਮੇਅਰ ਬਣਾਉਣ ਦਾ ਰਾਹ ਸੌਖਾ ਨਹੀਂ ਹੈ ਤੇ ਉਹ ਖੁਦ ਵੀ ਮੇਅਰ ਦੀ ਚੋਣ ਦੇ ਲਈ ਨੋਟਾ ਦੀ ਆਪਸ਼ਨ ਦੇਣ ਦੀ ਮੰਗ ਕਰ ਰਹੇ ਨੇ। ਤਾਂ ਉਧਰ ਅਜੇ ਵੀ ਬੀਜੇਪੀ ਚੰਡੀਗੜ੍ਹ ਦੇ ਵਿੱਚ ਭਾਜਪਾ ਦਾ ਹੀ ਮੇਅਰ ਬਣਨ ਦਾ ਦਾਅਵਾ ਕਰ ਰਹੀ ਹੈ।
ਤੁਸੀਂ ਕਹੀਏ ਨਾ, ਅਸੀਂ ਕਹਿ ਦਈਏ ਕਿ ਇਹ ਇਕੱਠੇ ਹੋ ਕੇ ਅੱਜ ਦੀ ਡੇਟ 'ਚ ਨਿਗਮ ਦੇ ਵਿੱਚ ਮੇਅਰ ਬਣਾ ਪਾਣਗੇ, ਇਹ ਕਹਿਣਾ ਸੌਖਾ ਏ, ਕਰਨਾ ਔਖਾ ਏ, ਕਿਉਂਕਿ ਨਗਰ ਨਿਗਮ ਦੇ ਅੰਦਰ ਜਦੋਂ ਚੰਡੀਗੜ੍ਹ ਦੇ ਲੋਕਾਂ ਨੇ single largest party Aam Aadmi Party ਨੂੰ ਬਣਾ ਕੇ ਭੇਜਿਆ ਸੀ, ਬੀਜੇਪੀ ਕੋਲ ਇੱਕ ਵੋਟ ਘੱਟ ਸੀਗਾ, ਪਹਿਲੀ ਵਾਰ ਦਾ ਇਲੈਕਸ਼ਨ ਸੀ ਸਟਾਰਟਿੰਗ ਦੇ। ਫਿਰ ਮੇਅਰ ਕਿਹਦਾ ਬਣਿਆ? ਮੇਅਰ ਫਿਰ ਵੀ ਰੂਲਿੰਗ ਦਾ ਹੀ ਬਣਿਆ, ਬੀਜੇਪੀ ਦਾ ਹੀ ਬਣਿਆ। ਇਸ ਕਰਕੇ ਮੈਂ ਤਾਂ ਇਹ ਕਹਾਂਗਾ ਕਿ ਇਹ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਨਗਰ ਨਿਗਮ ਦੇ ਅੰਦਰ ਕੋਈ ਇਹ ਸੀਕ੍ਰੇਟ VOTING ਹੈ, ਠੀਕ ਹੈ ਨਾ। ਇਸ ਵਾਰ ਮੈਂ ਵੀ ਜਿਹੜਾ ਡੀਸੀ ਸਾਹਿਬ ਨੂੰ ਲਿਖ ਕੇ ਆਇਆ ਕਿ ਨੋਟਾ ਦਾ ਜਿਹੜਾ ਹੈ ਉਹ ਬੈਲਟ ਪੇਪਰ ਦੇ ਵਿੱਚ ਆਪਸ਼ਨ ਹੋਣਾ ਚਾਹੀਦਾ ਹੈ। ਮੈਂ ਵੀ ਵੋਟ ਕਰਨ ਜਾਣਾ ਹੈ, ਮੇਰੇ ਸਿਵਾ ਹੋਰ ਕਿੰਨੇ ਨੋਟਾ ਨੂੰ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਠੀਕ ਹੈ।
ਇਹ ਗੱਠਜੋੜ ਹੈ, ਇਹਦੇ ਵਿੱਚ ਕਾਂਗਰਸ ਨੇ ਕਿਤੇ ਸੁਸਾਈਡਲ ਸਟੈਪ ਲਿੱਤਾ, ਜਿੰਨੀ ਮੇਰੀ ਰਾਜਨੀਤਿਕ ਸਮਝ ਹੈ। ਲੇਕਿਨ ਹਲੇ ਵੀ ਗੇਮ ਖਤਮ ਨਹੀਂ ਹੈ। ਹਲੇ ਵੀ ਮੈਂ ਅੱਜ ਵੀ ਜਦੋਂ ਸਾਡੇ 2001 22 ਦੇ ਵਿੱਚ ਵੀ ਔਰ 2023 ਦੇ ਵਿੱਚ ਬੀਜੇਪੀ ਨੇ ਤਿੰਨੋਂ ਸੀਟਾਂ ਤੇ ਵਿਜੇ ਹਾਸਲ ਕੀਤੀ ਸੀ ਔਰ ਲਗਾਤਾਰ ਜਿਹੜਾ ਹੈਗਾ ਇਸ ਵਾਰ ਵੀ ਤਿੰਨੋਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿੱਤਣਗੇ।
18 ਜਨਵਰੀ ਨੂੰ ਹੋਣ ਵਾਲੀ ਮੇਅਰ ਦੀ ਚੋਣ ਨੂੰ ਲੈ ਕੇ ਚੰਡੀਗੜ੍ਹ ਦਾ ਸਿਆਸੀ ਮਾਹੌਲ ਗਰਮਾ ਗਿਆ ਤੇ ਆਪ ਅਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਜੋ ਹੁਣ ਚੰਡੀਗੜ੍ਹ ਦੇ ਵਿੱਚ ਸੀਟਾਂ ਦੀ ਵੰਡ ਹੋਣ ਤੋਂ ਬਾਅਦ ਖਤਮ ਹੋ ਗਈ ਹੈ। ਚੰਡੀਗੜ੍ਹ ਤੋਂ ਮਨੋਜ ਰਾਠੀ, News18 Punjab.
ਤਾਂ ਚੰਡੀਗੜ੍ਹ 'ਚ ਕਾਂਗਰਸ ਤੇ ਆਪ ਦੀਆਂ ਸਿਆਸੀ ਤੰਦਾਂ ਮਜ਼ਬੂਤ ਹੋਈਆਂ ਤਾਂ ਪੰਜਾਬ ਨੂੰ ਲੈ ਕੇ ਵੀ ਗੱਠਜੋੜ ਦੀ ਚਰਚਾ ਸ਼ੁਰੂ ਹੋ ਗਈ। ਆਪ ਹਾਈ ਕਮਾਨ ਦੇ ਆਦੇਸ਼ਾਂ ਦੇ ਇੰਤਜ਼ਾਰ 'ਚ ਹੈ ਤਾਂ ਅਕਾਲੀ ਦਲ ਕਾਂਗਰਸ ਨੂੰ ਸਰਕਾਰ 'ਚ ਹਿੱਸੇਦਾਰ ਬਣਨ ਦੀ ਨਸੀਹਤ ਦੇ ਰਿਹਾ, ਜਦਕਿ ਬੀਜੇਪੀ ਨੇ ਕਾਂਗਰਸ ਤੇ ਆਪ ਨੂੰ ਅਸੂਲਾਂ ਵਾਲਾ ਚੈਪਟਰ ਯਾਦ ਕਰਵਾਇਆ।
ਚੰਡੀਗੜ੍ਹ ਦੇ ਵਿੱਚ ਇੰਡੀਆ ਗੱਠਜੋੜ ਦਾ ਟ੍ਰੇਲਰ ਲਾਂਚ ਹੋ ਚੁੱਕਾ ਹੈ। ਹਾਲਾਂਕਿ ਪਿਕਚਰ ਅਜੇ ਬਾਕੀ ਹੈ, ਪਰ ਜਦੋਂ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕਾਂਗਰਸ ਆਪ ਦਾ ਗੱਠਜੋੜ ਹੋ ਗਿਆ ਤਾਂ ਹੁਣ ਸਵਾਲ ਹੈ ਕਿ ਇਸ ਫਿਲਮ ਦੇ ਵਿੱਚ ਪੰਜਾਬ ਇਕਾਈ ਵੀ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਵੇਗੀ ਜਾਂ ਨਹੀਂ, ਕਿਉਂਕਿ ਗੱਲ ਪੰਜਾਬ ਆਪ ਦੀ ਕੀਤੀ ਜਾਵੇ ਤਾਂ ਗੱਠਜੋੜ ਤੋਂ ਸਿੱਧੇ ਤੌਰ ਤੇ ਇਨਕਾਰ ਨਹੀਂ ਕੀਤਾ ਜਾ ਰਿਹਾ ਤੇ ਹਾਈਕਮਾਨ ਦਾ ਫੈਸਲਾ ਮੰਨਣ ਦੇ ਲਈ ਤਿਆਰ ਬਰ ਤਿਆਰ ਨੇ। ਆਪ ਦਾ ਕਹਿਣਾ ਹੈ ਕਿ ਜੇ ਦੇਸ਼ ਬਚੇਗਾ ਤਾਂ ਹੀ ਪਾਰਟੀਆਂ ਬਚਣਗੀਆਂ।
ਜੇਕਰ ਪਾਰਟੀ ਹਾਈਕਮਾਨ ਕਹਿੰਦੀ ਹੈ ਕਿ ਅਲਾਈਅੰਸ 'ਚ ਜਾਣਾ ਹੈ, ਗਠਬੰਧਨ 'ਚ ਜਾਣਾ ਹੈ, ਤਾਂ ਫਿਰ ਸਟੇਟ ਇਕਾਈ ਇਸ ਨੂੰ ਹਾਮੀ ਭਰੇਗੀ?
ਆਮ ਆਦਮੀ ਪਾਰਟੀ ਇੱਕ ਬਹੁਤ ਡਿਸਿਪਲਿਨਡ ਫੋਰਸ ਹੈ ਔਰ ਇਹਦੇ 'ਚ ਕੋਈ ਵਜ੍ਹਾ ਹੀ ਨਹੀਂ ਹੈ ਇਨਡਿਸਪਲਿਨ ਹੋਣ ਦੀ। ਸੋ ਜੋ ਪਾਰਟੀ ਦੀ ਲੀਡਰਸ਼ਿਪ ਤੈਅ ਕਰਦੀ ਹੈ, ਉਹ ਸਾਰਾ ਸੋਚ ਵਿਚਾਰ ਕੇ ਔਰ ਬਿਹਤਰੀ ਬਿਹਤਰੀ ਵਾਸਤੇ ਹੀ ਤੈਅ ਕਰਦੀ ਹੈ। ਔਰ ਮਾਨ ਸਾਹਿਬ ਨੇ ਜਿਸ ਦਿਨ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਤੁਹਾਡੇ ਸਾਰੇ ਮੀਡੀਆ ਦੇ ਸਾਥੀਆਂ ਨਾਲ ਗੱਲ ਕਰਕੇ ਉਹਨਾਂ ਨੇ ਕਿਹਾ ਸਾਡੇ ਲਈ ਦੇਸ਼ ਅਹਿਮ ਹੈ। ਅਰਵਿੰਦ ਕੇਜਰੀਵਾਲ ਜੀ ਕਹਿ ਚੁੱਕੇ ਵਾਰ-ਵਾਰ ਕਿ ਅਸੀਂ ਇੰਡੀਆ ਗੱਠਜੋੜ ਦਾ ਅਹਿਮ ਹਿੱਸਾ ਹਾਂ, ਤਾਂ ਡੈਫੀਨਿਟਲੀ ਦੇਸ਼ ਬਚੂਗਾ, ਤਾਨਾਸ਼ਾਹੀ ਬਚੂਗੀ, ਤਾਂ ਹੀ ਪਾਰਟੀਆਂ ਬਚਣਗੀਆਂ।
ਚੰਡੀਗੜ੍ਹ ਸਿਆਸੀ ਸਾਂਝ ਦੇ ਨਾਲ ਹੀ ਕਾਂਗਰਸ ਤੇ ਆਪ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮਲਾ ਬੋਲਿਆ ਕਿ ਇਸ ਦੇ ਨਾਲ ਦੋਵਾਂ ਦਾ ਗੁਪਤ ਰਿਸ਼ਤਾ ਹੁਣ ਉਜਾਗਰ ਹੋ ਗਿਆ ਤੇ ਨਾਲ ਹੀ ਕਿਹਾ ਕਿ ਕਾਂਗਰਸ ਨੂੰ ਹੁਣ ਵਿਰੋਧੀ ਧਿਰ ਦਾ ਅਹੁਦਾ ਛੱਡ ਕੇ ਸਰਕਾਰ ਦੇ ਵਿੱਚ ਹਿੱਸੇਦਾਰ ਬਣ ਜਾਣਾ ਚਾਹੀਦਾ ਹੈ।
ਸੋ ਹੁਣ ਮੈਂ ਇਹਨਾਂ ਨੂੰ ਕਹੂੰਗਾ ਕਿ ਹੁਣ ਜਿਹੜਾ ਪੰਜਾਬ ਦੇ ਵਿੱਚ ਵੀ ਹੈ, ਦੇਖੋ ਪੰਜਾਬ ਦੇ ਵਿੱਚ ਅੱਜ ਕਾਂਗਰਸ ਹੈ ਜਿਹੜੀ, ਉਹ ਆਪਣੇ ਲੀਡਰ ਆਫ ਆਪੋਜੀਸ਼ਨ ਜਿਵੇਂ ਬਾਜਵਾ ਸਾਹਿਬ ਹੋਰੀ ਹੋ ਗਏ, ਉਹਨਾਂ ਨੂੰ ਵੀ ਆਪਣੇ ਅਹੁਦੇ ਛੱਡ ਦੇਣੇ ਚਾਹੀਦੇ ਨੇ। ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹਿੱਸੇਦਾਰ ਬਣ ਜਾਣਾ ਚਾਹੀਦਾ, ਕੈਬਨਿਟ ਮੰਤਰੀ ਬਣ ਜਾਣਾ ਚਾਹੀਦਾ, ਦਰਜਾ ਬਦਰਜਾ ਜੋ ਜਿਹਨੂੰ ਅਹੁਦਾ ਮਿਲਦਾ ਉਹ ਲੈ ਲੈਣਾ ਚਾਹੀਦਾ। ਔਰ ਇੱਕ ਗੱਲ ਅੱਜ ਇਹਨਾਂ ਨੇ ਕਬੂਲ ਕਰ ਲਈ ਹੈ ਦੋਨਾਂ ਨੇ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕਾਂਗਰਸ ਤੋਂ ਭ੍ਰਸ਼ਟ ਕੋਈ ਨਹੀਂ, ਕਾਂਗਰਸ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਤੋਂ ਨਿਕੰਮੀ ਸਰਕਾਰ ਕੋਈ ਨਹੀਂ। ਸੋ ਜਿਹੜਾ ਕੈਮੀਕਲ ਰਿਐਕਸ਼ਨ ਹੈ, ਕਿਉਂਕਿ ਰਾਜਨੀਤੀ ਇੱਕ ਕੈਮੀਕਲ ਰਿਐਕਸ਼ਨ ਹੈ, ਇਹ ਦੋ ਕੈਮੀਕਲ ਐਸੇ ਇਕੱਠੇ ਹੋਏ ਨੇ, ਦੋਨੋਂ ਖਤਮ ਹੋ ਜਾਣਗੇ ਹੁਣ ਰਾਜਨੀਤੀ ਦੇ ਵਿੱਚ।
ਤਾਂ ਉਧਰ ਪੰਜਾਬ ਬੀਜੇਪੀ ਦੋਵੇਂ ਸਿਆਸੀ ਧਿਰਾਂ ਨੂੰ ਅਸੂਲਾਂ ਦਾ ਪਾਠ ਪੜ੍ਹਾ ਰਹੀ ਹੈ।
ਜਿਹੜਾ ਇਹ ਲੱਭਦੇ ਫਿਰਦੇ ਨੇ ਵੀ ਮੇਅਰ ਬਣਾਉਣਾ ਚੰਡੀਗੜ੍ਹ ਦਾ, ਭਾਈ ਕੁਝ ਆਪਣੇ ਅਸੂਲਾਂ ਤੇ ਤੇ ਰਹੋ। ਜਿਹੜੇ ਪੰਜਾਬ ਦੇ ਜਿਹੜੇ ਲੋਕਾਂ ਨਾਲ ਤੁਸੀਂ ਵਾਅਦੇ ਕੀਤੇ ਵੀ ਬੜੀ ਭ੍ਰਿਸ਼ਟ ਪਾਰਟੀ ਹੈ ਜੀ ਇਹ ਅਰਵਿੰਦ ਕੇਜਰੀਵਾਲ, ਤੇ ਉਹਨੇ ਕਿਹਾ ਕਾਂਗਰਸ ਇੰਨੀ ਭ੍ਰਿਸ਼ਟ ਹੈ ਵੀ ਸਾਰੇ ਲੀਡਰ ਹੀ ਇਹ ਫੜ ਕੇ ਜੇਲ੍ਹ 'ਚ ਦੇਣ ਵਾਲੇ ਨੇ, ਤੇ ਬਹੁਤ ਸਾਰੇ ਜਿਹੜੇ ਕਾਂਗਰਸ ਦੇ ਪੰਜਾਬ ਦੇ ਲੀਡਰ ਹੈ, ਜਿਹੜੇ ਮਿਨਿਸਟਰ ਹੈ, ਉਹਨਾਂ ਨੂੰ ਫੜ ਕੇ ਇਹਨਾਂ ਨੇ ਜੇਲ੍ਹਾਂ 'ਚ ਦਿੱਤਾ। ਤੇ ਅੱਜ ਕਿਹੜੇ ਮੂੰਹ ਨਾਲ ਕਿਹੜੇ ਮੂੰਹ ਨਾਲ ਇਹ ਆਪਸ 'ਚ ਅਲਾਈਅੰਸ ਕਰ ਰਹੇ ਨੇ? ਇੱਕੋ ਤੇ ਇੱਕੋ ਚੀਜ਼, ਕੁਰਸੀ।
ਸੋ ਬੇਸ਼ੱਕ ਇੰਡੀਆ ਗੱਠਜੋੜ ਦਾ ਮੁੱਢ ਚੰਡੀਗੜ੍ਹ ਤੋਂ ਬੱਝ ਚੁੱਕਾ ਹੈ, ਪਰ ਸਵਾਲ ਬਰਕਰਾਰ ਹੈ ਕਿ ਰਾਜਧਾਨੀ ਵਾਲੇ ਟ੍ਰੇਲਰ ਦਾ ਪੰਜਾਬ ਦੇ ਵਿੱਚ ਅਸਰ ਨਜ਼ਰ ਆਉਂਦਾ ਹੈ ਜਾਂ ਨਹੀਂ। ਕੀ Punjab Congress ਤੇ ਆਪ ਨੂੰ ਗੱਠਜੋੜ ਵਾਲਾ ਚੈਪਟਰ ਮਨਜ਼ੂਰ ਹੋਵੇਗਾ? ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਅਮਨ ਭਾਰਦਵਾਜ, News18 Punjab.
ਤੇ ਇੰਡੀਆ ਗੱਠਜੋੜ ਦੀਆਂ ਬੈਠਕਾਂ ਦੇ ਵਿਚਾਲੇ ਮਾਇਆਵਤੀ ਨੇ ਇਕੱਲਿਆਂ ਲੋਕ ਸਭਾ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਬਸਪਾ ਸੁਪਰੀਮੋ ਦਾ ਕਹਿਣਾ ਹੈ ਕਿ ਗੱਠਜੋੜ ਦਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੁੰਦਾ ਹੈ, ਪਰ ਇਸ ਦੇ ਨਾਲ ਹੀ ਪੰਜਾਬ ਨੂੰ ਲੈ ਕੇ ਹਾਲੇ ਵੀ ਸਸਪੈਂਸ ਬਣਿਆ। ਹਾਲਾਂਕਿ ਅਕਾਲੀ ਦਲ ਬਸਪਾ ਦੇ ਨਾਲ ਚੰਗੀ ਟਿਊਨਿੰਗ ਦਾ ਹਾਲੇ ਵੀ ਦਮ ਭਰ ਰਿਹਾ।
ਇੱਕ ਪਾਸੇ ਇੰਡੀਆ ਗੱਠਜੋੜ ਦੀਆਂ ਬੈਠਕਾਂ ਦਾ ਦੌਰ ਜਾਰੀ ਹੈ, ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ, ਪਰ ਦੂਜੇ ਪਾਸੇ ਬਸਪਾ ਦੇ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੋਣ ਤੇ ਵਿਸ਼ਰਾਮ ਲੱਗ ਗਿਆ। ਬਸਪਾ ਸੁਪਰੀਮੋ ਮਾਇਆਵਤੀ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਬਸਪਾ ਕਿਸੇ ਵੀ ਗੱਠਜੋੜ ਦਾ ਹਿੱਸਾ ਨਹੀਂ ਬਣੇਗੀ। ਮਾਇਆਵਤੀ ਨੇ ਕਿਹਾ ਕਿ ਗੱਠਜੋੜ ਦਾ ਫਾਇਦਾ ਘੱਟ, ਨੁਕਸਾਨ ਜ਼ਿਆਦਾ ਹੁੰਦਾ ਹੈ, ਇਸ ਲਈ ਪਾਰਟੀ ਨੇ ਇਕੱਲਿਆਂ ਹੀ ਚੋਣ ਲੜਨ ਦਾ ਫੈਸਲਾ ਲਿਆ।
कि हमारी पार्टी देश में जल्दी ही घोषित होने वाले लोकसभा के ये आम चुनाव यहाँ गरीबों एवं उपेक्षित वर्गों में से विशेषकर दलितों, आदिवासियों, अति पिछड़े वर्गों, मुस्लिम व अन्य धार्मिक अल्पसंख्यक समाज के लोगों के बलबूते पर ही पूरी तैयारी व दमदारी के साथ अकेले ही लड़ेगी।
ਹਾਲਾਂਕਿ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਇਹ ਦਾਅਵਾ ਕਰ ਰਿਹਾ ਹੈ ਕਿ ਅਕਾਲੀ ਦਲ ਦੀ ਬਸਪਾ ਦੇ ਨਾਲ ਚੰਗੀ ਟਿਊਨਿੰਗ ਹੈ ਤੇ ਪੰਜਾਬ 'ਚ ਵੱਖਰੇ ਸਿਆਸੀ ਸਮੀਕਰਨਾਂ ਦਾ ਵੀ ਹਵਾਲਾ ਦਿੱਤਾ ਜਾ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਨੇ ਕਦੇ ਆਪਣਾ ਸਹਿਯੋਗੀ ਨਹੀਂ ਛੱਡਿਆ। ਬਸਪਾ ਨਾਲ ਸਾਡੀ ਅੰਡਰਸਟੈਂਡਿੰਗ ਹੈਗੀ ਹੈ ਤੇ ਜਦ ਭੈਣ ਮਾਇਆਵਤੀ ਨੇ ਪਹਿਲਾਂ ਵੀ ਐਲਾਨ ਕੀਤਾ ਸੀ, ਉਹਨਾਂ ਨੇ ਕਿਹਾ ਸੀ ਹਿੰਦੁਸਤਾਨ ਵਿੱਚ ਅਸੀਂ ਚੋਣਾਂ ਅਲੱਗਾ ਲੜਾਂਗੇ, ਪਰ ਪੰਜਾਬ ਵਿੱਚ ਸਾਡਾ ਅਕਾਲੀ ਦਲ ਨਾਲ ਸਮਝੌਤਾ ਇਸੇ ਤਰ੍ਹਾਂ ਜਾਰੀ ਰਹੂਗਾ। ਤਾਂ ਮੈਨੂੰ ਉਮੀਦ ਹੈ ਕਿ ਉਹਦੇ ਵਿੱਚ ਸ਼ਾਇਦ ਕੋਈ ਚੇਂਜ ਨਾ ਹੋਵੇ।
ਜ਼ਿਕਰਯੋਗ ਹੈ ਕਿ 22 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਹੋਇਆ ਸੀ ਤੇ ਮਿਲ ਕੇ ਚੋਣਾਂ ਲੜੀਆਂ ਗਈਆਂ। ਹੁਣ ਮੁੜ ਤੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣ ਦੀਆਂ ਚਰਚਾਵਾਂ ਦੇ ਵਿਚਾਲੇ ਪੰਜਾਬ ਬਸਪਾ ਪ੍ਰਧਾਨ ਜਸਵੀਰ ਗੜ੍ਹੀ ਨੇ ਅਕਾਲੀ ਦਲ ਨੂੰ ਨਸੀਹਤ ਦਿੱਤੀ ਸੀ ਕਿ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ। Bureau report, News18 Punjab.
ਤੇ ਖਬਰ ਦਿੱਲੀ ਤੋਂ ਹੈ, ਜਿੱਥੇ ਐਮਸੀਡੀ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਬੀਜੇਪੀ ਕੌਂਸਲਰਾਂ ਵੱਲੋਂ ਹੰਗਾਮਾ ਕੀਤਾ ਗਿਆ। ਮੇਅਰ ਸ਼ੈਲੀ ਓਬਰਾਏ ਦੀ ਚੇਅਰ ਦੇ ਕੋਲ ਕੌਂਸਲਰ ਪਹੁੰਚ ਗਏ। ਇੱਕ ਕੌਂਸਲਰ ਮੇਅਰ ਦੇ ਮੇਜ਼ ਤੇ ਚੜ੍ਹ ਗਿਆ, ਕਾਗਜ਼ ਫਾੜ ਕੇ ਸੁੱਟ ਦਿੱਤੇ। ਕੈਂਪਸ ਦੇ ਅੰਦਰ ਦਿੱਲੀ ਪੁਲਿਸ ਬੁਲਾਉਣੀ ਪਈ। ਸਥਾਈ ਕਮੇਟੀ ਦੇ ਗਠਨ ਨੂੰ ਲੈ ਕੇ ਦਰਅਸਲ ਇਹ ਵਿਵਾਦ ਹੋਇਆ ਸੀ। 18 ਮੈਂਬਰੀ ਸਥਾਈ ਕਮੇਟੀ ਦਾ ਗਠਨ 10 ਮਹੀਨਿਆਂ ਤੋਂ ਪੈਂਡਿੰਗ ਹੈ ਔਰ ਇਹੀ ਮੰਗ ਕਰ ਰਹੇ ਸੀ ਜਿਹੜੇ ਬੀਜੇਪੀ ਕਾਉਂਸਲਰ ਸੀ ਔਰ ਉਸ ਨੂੰ ਲੈ ਕੇ ਹੰਗਾਮਾ ਕੀਤਾ ਗਿਆ ਔਰ ਇੱਕ ਕਾਉਂਸਲਰ ਮੇਅਰ ਦੇ ਟੇਬਲ ਤੇ ਚੜ੍ਹ ਗਿਆ ਔਰ ਕਾਗਜ਼ ਫਾੜ ਕੇ ਸਿੱਟ ਦਿੱਤੇ। ਸ਼ੈਲੀ ਓਬਰਾਏ ਆਮ ਆਦਮੀ ਪਾਰਟੀ ਦੇ ਮੇਅਰ ਨੇ ਦਿੱਲੀ ਐਮਸੀਡੀ ਦੇ ਵਿੱਚ ਔਰ ਉਹਨਾਂ ਦੇ ਸਾਹਮਣੇ ਬੀਜੇਪੀ ਕੌਂਸਲਰਾਂ ਵੱਲੋਂ ਹੰਗਾਮਾ ਕੀਤਾ ਗਿਆ। ਜਿਹੜੀ 18 ਮੈਂਬਰੀ ਸਥਾਈ ਕਮੇਟੀ ਬਣਾਉਣੀ ਸੀ, ਉਸ ਕਮੇਟੀ ਦੇ ਗਠਨ ਨੂੰ ਲੈ ਕੇ, ਕਿਉਂਕਿ 10 ਮਹੀਨੇ ਤੋਂ ਇਹ ਜਿਹੜਾ ਮਸਲਾ ਹੈ ਪੈਂਡਿੰਗ ਚੱਲ ਰਿਹਾ ਔਰ ਇਸੇ ਨੂੰ ਲੈ ਕੇ ਜਿਹੜੇ ਕੌਂਸਲਰ ਨੇ ਉਹ ਮੰਗ ਕਰ ਰਹੇ ਸੀ। ਪਹਿਲਾਂ ਉਹਨਾਂ ਨੇ ਮੰਗ ਕੀਤੀ, ਫਿਰ ਉਸ ਤੋਂ ਬਾਅਦ ਇਹ ਮੰਗ ਹੰਗਾਮੇ ਦੇ ਵਿੱਚ ਬਦਲ ਗਈ ਤੇ ਮੇਅਰ ਦੇ ਟੇਬਲ ਤੇ ਕੌਂਸਲਰ ਚੜ੍ਹ ਗਏ।
हम उनको ये बताना चाहते हैं कि निगम को जिस प्रकार से चलना। मेयर साहिबा, दिल्ली की जनता आपका धन्यवाद करती है। आपने आज दिल्ली के अंदर जो प्रस्ताव आज पास किए, उन प्रस्तावों के लिए दिल्ली की जनता आज धन्यवाद करती है। आपने जो प्रस्ताव पास किए, आज दिल्ली के अंदर दो प्रस्ताव पास किए गए। दिल्ली के अंदर दो महत्वपूर्ण प्रस्ताव पास किए गए, उन पास के लिए दिल्ली की जनता का धन्यवाद, सभी मीडिया के साथियों का धन्यवाद।
ਤਾਂ ਸਾਡੇ ਸਹਿਯੋਗੀ ਰਚਨਾ ਜੁੜੇ ਨੇ ਇਸ ਤੇ ਹੋਰ ਜਾਣਕਾਰੀ ਦੇ ਲਈ। रचना, ये पूरा इशू क्या था? ये 18 मेंबरी जो कमेटी है, ये इसका मुद्दा क्या है?
देखिए, विशेष सत्र आज बुलाया गया था और सत्र की शुरुआत के साथ ही हंगामा देखने के लिए मिला और जिस तरीके से विपक्षी पार्षदों ने सदन के बीचों बीच आकर हंगामा किया, मेज पर चढ़ गए और कागजात तक फाड़ दिए। आपको बता दें कि ये जो सत्र बुलाया गया था विशेष मुद्दों पर चर्चा के लिए बुलाया गया था और सदन में स्थायी समिति की शक्तियों को निहित करने वाले मुद्दों पर चर्चा करने के लिए बुलाया गया था। लेकिन वहां पर जो विपक्षी पार्षद थे उनका कहना था कि 18 सदस्यीय स्थायी समिति का जो पुनर्गठन है वो पिछले 10 महीनों से लंबित पड़ा हुआ है, उसे आखिरकार पूरा क्यों नहीं किया जाता। और इसी को लेकर लगातार उन्होंने मेयर के खिलाफ नारेबाजी की। विपक्षियों ने यह भी कहा कि तानाशाही नहीं चलेगी और संविधान की हत्या हो रही है, इसको बंद किया जाए। और विपक्ष के जो नेता हैं राजा इकबाल सिंह, उन्होंने भी इसकी आलोचना की और उन्होंने कहा कि स्थायी समिति की शक्तियां सदन को सौंपना अमान्य है और असंवैधानिक है। उन्होंने कहा कि जिस तरीके से स्थायी समिति के पुनर्गठन में देरी हो रही है, इसका सबसे बड़ा जो असर है वो एमसीडी के वित्तीय मामलों पर पड़ रहा है और इसी को लेकर ये पूरा हंगामा यहाँ पर हुआ था, क्योंकि कई तरीके के प्रस्ताव भी लंबित हैं और नियम के मुताबिक 5 करोड़ रुपए से ज्यादा के जो प्रस्ताव है वो बिना कमेटी की मंजूरी के पास नहीं हो सकते हैं।
तो क्या इस कमेटी में ऑपोजिशन के मेंबर भी होते हैं?
देखिए, 18 सदस्यीय जो ये स्थायी समिति का पुनर्गठन जो है उसमें सभी जो मेंबर्स हैं, लेकिन यहाँ मसला ये है कि 10 महीने होने के बावजूद भी ये जो कमेटी है इसका पुनर्गठन, यानी कि ये समिति का पुनर्गठन पिछले 10 महीनों से लगातार जिस तरीके से लंबित था वो स्टिल अभी भी लंबित ही पड़ा हुआ है और इसका सीधा खामियाजा जो काम है एमसीडी के होने हैं उन पर पड़ रहा है।
ਠੀਕ ਹੈ, ਸ਼ੁਕਰੀਆ ਰਚਨਾ ਇਸ ਪੂਰੀ ਜਾਣਕਾਰੀ ਦੇ ਲਈ, ਇਸ ਗੱਲਬਾਤ ਦੇ ਲਈ। ਤਾਂ 18 ਮੈਂਬਰੀ ਸਥਾਈ ਸਮਿਤੀ ਜਿਸ ਦਾ ਜ਼ਿਕਰ ਕਰ ਰਹੇ ਸੀ, ਉਸ ਨੂੰ ਲੈ ਕੇ ਇਹ ਮਸਲਾ ਸੀ ਕਿ ਇਸ ਦਾ ਪੁਨਰਗਠਨ ਕੀਤਾ ਜਾਣਾ ਹੈ। 10 ਮਹੀਨੇ ਹੋ ਗਏ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਬਹੁਤ ਸਾਰੇ ਇਲਜ਼ਾਮ ਵੀ ਆਮ ਆਦਮੀ ਪਾਰਟੀ ਦੀ ਮੇਅਰ ਤੇ ਬੀਜੇਪੀ ਕੌਂਸਲਰਾਂ ਵੱਲੋਂ ਲਾਏ ਗਏ ਨੇ ਔਰ ਇਸੇ ਨੂੰ ਲੈ ਕੇ ਅੱਜ ਸਦਨ ਦੇ ਵਿੱਚ ਹੰਗਾਮਾ।
आपको पास कर दिए गए। मेयर साहिबा, दिल्ली की जनता आपका धन्यवाद करती है। आपने आज दिल्ली के अंदर जो प्रस्ताव आज पास किए, उन
तो हम उनको ये बताना चाहते हैं कि निगम को जिस प्रकार से चलाने की जिम्मेदारी उनकी है और मेयर को समझाने की जिम्मेदारी उनकी है कि संविधान किस प्रकार से चलता है और निगम एक एक्ट के अनुसार चलता है। ये एक्ट पार्लियामेंट द्वारा पास किया जाता है। वो पार्लियामेंट के एक्ट के कानूनों का पालन करें और उसके हिसाब से मेयर से चलवाएं। जिस प्रकार से मेयर स्टैंडिंग कमेटी की पावर्स को सदन को देना चाहती हैं और पता नहीं कितने करोड़ों रुपए के घोटाले करना चाहती हैं, वो उसे रुकना चाहिए। आज एक साल एक महीना हो गया, उसके बावजूद जो एक कोर्ट ने भी कह दिया कि आप इसकी स्टैंडिंग कमेटी का गठन कर सकते हैं, वार्ड कमेटी का गठन कर सकते हैं, वार्ड कमेटी का गठन करें।
ट्रेडर्स के हित की कभी बात करते हैं ना दिल्ली के जनता के जो नगर निगम के बड़े बड़े काम हैं उनके हित के बारे में सोचते हैं। आज सदन में इतना हंगामा किया, पहली बार जब मैं अभी आज सदन में गई तो मेरी कुर्सी को खींचा गया, कुर्सी पर बैठने नहीं दिया गया, सदन को शुरू नहीं करने दिया गया। जितने भी भारतीय जनता पार्टी के पार्षद हैं वो ऊपर डायस पर आकर हंगामा करने लगे। फिर दूसरी बार जाने का प्रयास किया, दूसरी बार भी उनके गुंडागर्दी कायम रही। फिर से स्टेज पर आकर डाइस पे आके खूब हंगामा किया, माइक खींच लिया, कागज खींच लिए, कुर्सी फिर खींच ली। पर अब तीसरी बार जब हम गए तो उसके बाद जनता के हित के बारे में सोचते हुए और जितने भी दिल्ली के व्यापारी हैं उसके हित के बारे में सोचते हुए जैसे तैसे धक्का मुक्की में दोनों प्रस्तावों को हमने पास किया। हमें दिल्ली की जनता की फिक्र है, हमें दिल्ली के व्यापारियों की फिक्र है, पर भारतीय जनता पार्टी सिर्फ और सिर्फ राजनीति के अलावा ऐसे सदन जिसको मैं नगर निगम का मंदिर कहूंगी, वहां पर सिर्फ और सिर्फ राजनीति करके, गुंडागर्दी करके, जिस तरह से उनका एक ही मकसद है कि सदन को नहीं चलने देना।
ਤੇ ਉਧਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਕੀਤੀਆਂ ਜਾ ਸਕਦੀਆਂ ਨੇ। ਸਰਕਾਰ ਨੇ ਪ੍ਰਬੰਧਕ ਲਾਉਣ ਦੇ ਲਈ ਲਿਸਟ ਮੰਗੀ ਹੈ। ਜ਼ਿਲ੍ਹਾ ਪੰਚਾਇਤ ਅਫਸਰਾਂ ਤੋਂ ਇਹ ਲਿਸਟ ਮੰਗੀ ਗਈ ਹੈ ਔਰ ਮਾਰਚ ਤੱਕ ਉਮੀਦ ਹੈ ਕਿ ਪੰਚਾਇਤੀ ਚੋਣਾਂ ਸੂਬੇ ਦੇ ਵਿੱਚ ਕਰਵਾਈਆਂ ਜਾ ਸਕਦੀਆਂ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਅਮਲ ਦੇ ਵਿੱਚ ਲਿਆਂਦੀਆਂ ਜਾ ਸਕਦੀਆਂ ਨੇ, ਕਿਉਂਕਿ ਪ੍ਰਬੰਧਕ ਲਾਉਣ ਦੇ ਲਈ ਬਕਾਇਦਾ ਲਿਸਟ ਮੰਗ ਲਈ ਗਈ ਹੈ। ਜ਼ਿਲ੍ਹਾ ਪੰਚਾਇਤ ਅਫਸਰਾਂ ਤੋਂ ਇਹ ਸੂਚੀ ਮੰਗੀ ਗਈ ਹੈ। ਸਰਕਾਰ ਨੇ ਪ੍ਰਬੰਧਕ ਲਾਉਣ ਦੇ ਲਈ ਲਿਸਟ ਮੰਗੀ ਹੈ ਔਰ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਕੀਤੀਆਂ ਜਾ ਸਕਦੀਆਂ।